ਇੱਕ ਗਾਇਕ ਦੇ ਘਰ ਦੇ ਉੱਪਰ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੈ ਤੇ ਨੇੜੇ ਤੇੜੇ ਦੇ CCTV ਖੰਗਾਲੇ ਜਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਆਰੋਪੀਆਂ ਤੱਕ ਪਹੁੰਚ ਬਣਾਈ ਜਾਵੇਗੀ। ਦੱਸਦੇ ਕਿ ਇਹ ਘਟਨਾ ਜਲੰਧਰ ਦੀ ਦੱਸੀ ਜਾ ਰਹੀ ਹੈ। ਜਲੰਧਰ ਦੇ ਬੂਟਾ ਮੰਡੀ ਦੇ ਇਲਾਕੇ ਦਾ ਰਹਿਣ ਵਾਲਾ ਇਹ ਸਿੰਗਰ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਂ ਸਾਹਿਲ ਸ਼ਾਹ ਹੈ। ਉਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਨੂੰ ਗੈਂਗਸਟਰ ਲਗਾਤਾਰ ਉਸ ਦੇ ਲਈ ਗਾਣਾ ਲਿਖਣ ਦੇ ਲਈ ਦਬਾਅ ਬਣਾ ਰਹੇ ਸੀ, ਉਸ ਦੇ ਨਾਲ ਕੰਮ ਕਰਨ ਦੇ ਲਈ ਦਬਾਅ ਬਣਾਇਆ ਜਾ ਰਿਹਾ ਸੀ। ਉਸ ਦਾ ਕਹਿਣਾ ਹੈ ਕਿ ਇਹਨਾਂ ਸਾਰੇ ਗੱਲਾਂ ਨੂੰ ਉਸ ਦੇ ਵੱਲੋਂ ਨਕਾਰਿਆ ਜਾ ਰਿਹਾ ਸੀ। ਉਸ ਦਾ ਕਹਿਣਾ ਹੈ ਕਿ ਨਕਾਰੇ ਜਾਣ ਦੇ ਕਾਰਨ ਉਸ ਦੇ ਉੱਪਰ ਹਮਲਾ ਹੋਇਆ। ਉਸ ਤੋਂ ਬਾਅਦ ਉਸ ਦਾ ਕਹਿਣਾ ਹੈ ਕਿ ਉਹ ਤਾਂ ਦੇਰ ਰਾਤ ਚੰਡੀਗੜ੍ਹ ਤੋਂ ਸ਼ੋਅ ਲਾ ਕੇ ਵਾਪਸ ਪਰਤਿਆ ਸੀ, ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀਗਾ ਜਦੋਂ ਗੋਲੀਆਂ ਚੱਲੀਆਂ ਨੇ। ਤੇ ਉਸ ਦਾ ਕਹਿਣਾ ਹੈ ਕਿ ਜਦੋਂ ਉਹ ਸ਼ੋਅ ਲਗਾ ਕੇ ਵਾਪਸ ਘਰ ਪਰਤਦਾ ਤਾਂ ਉਸ ਦੇ ਘਰ ਦੇ ਬਾਹਰ ਬੂਹੇ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਸੀਗੇ ਤੇ ਉਸ ਨੂੰ ਉੱਥੋਂ ਦੀ ਖੋਲ ਬਰਾਮਦ ਹੁੰਦਾ। ਉਸ ਦਾ ਕਹਿਣਾ ਹੈ ਕਿ ਖੋਲ ਮਿਲਣ ਤੋਂ ਬਾਅਦ ਉਸ ਦੇ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੇੜੇ ਤੇੜੇ ਦੇ CCTV ਖੰਗਾਲੇ ਜਾ ਰਹੇ ਹੈ ਤੇ ਜਲਦ ਹੀ ਇਸ ਮਾਮਲੇ ਦੇ ਵਿੱਚ ਆਰੋਪੀਆਂ ਤੱਕ ਪਹੁੰਚ ਬਣਾਈ ਜਾ ਸਕਦੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਕੁਝ ਇਲਜ਼ਾਮ ਉਸ ਸਿੰਗਰ ਦੇ ਵੱਲੋਂ ਲਗਾਏ ਜਾ ਰਹੇ ਨੇ।
ਹਾਂਜੀ ਸਰ, ਰਾਤੀ ਗੋਲੀਆਂ ਤਿੰਨ ਫਾਇਰਿੰਗ ਕੀਤੇ ਆ।
ਤੁਹਾਡਾ ਕੀ ਨਾਮ ਹੈ ਜੀ?
ਚਮਨ ਲਾਲ।
ਚਮਨ ਲਾਲ ਜੀ, ਤੇ ਕਿੰਨੇ ਵਜੇ ਫਾਇਰਿੰਗ ਹੋਈ ਹੈ?
12:30 ਵਜੇ ਦੀ ਗੱਲ ਹੈ।
ਤੁਹਾਨੂੰ ਕਿੱਦਾਂ ਪਤਾ, ਕਦੋਂ ਪਤਾ ਲੱਗਾ?
12:30 ਵਜੇ ਪਤਾ ਲੱਗ ਸਵੇਰੇ, ਸ਼ਾਮੀ ਵੀ ਪਤਾ ਲੱਗਾ ਅੱਜ।
ਅੱਜ ਸ਼ਾਮੀ?
ਅੱਜ ਸ਼ਾਮੀ, ਉਹ ਵੀ ਪਾਣੀ ਦੇ ਵਿੱਚੋਂ ਮੈਂ ਜਦੋਂ ਦੇਖਿਆ ਤੇ ਵਿੱਚੋਂ ਨਿਕਲਿਆ ਰੌਂਦ।
ਰੌਂਦ ਨਿਕਲਿਆ। ਤੇ ਤੁਹਾਨੂੰ ਰਾਤੀ ਨਹੀਂ ਪਤਾ ਲੱਗਾ ਜਦੋਂ ਗੋਲੀ ਚੱਲੀ, ਆਵਾਜ਼ ਆਉਂਦੀ ਗੋਲੀ ਚੱਲੀ?
ਹਾਂਜੀ। ਆਵਾਜ਼ ਫੰਕਸ਼ਨ ਸੀਗਾ ਵਿਆਹ ਇੱਥੇ ਲਾਗੇ, ਅਸੀਂ ਕਿਹਾ ਖਰੇ ਪਟਾਕਿਆਂ ਦੀ ਆਵਾਜ਼ ਆ।
ਇੱਧਰ। ਅੱਛਾ ਜੀ।
ਹਾਂਜੀ, ਤਾਂ ਆ।
ਤੇ ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ?
ਆਹ ਤਿੰਨ ਫਾਇਰ ਹੋਏ, ਦੇਖ ਲਓ।
ਇੱਕ ਗਾਇਕ ਦੇ ਘਰ ਦੇ ਉੱਪਰ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਤਾਬੜਤੋੜ ਫਾਇਰਿੰਗ ਕੀਤੀ ਗਈ ਹੈ। ਦੱਸਦੇ ਕਿ ਇਸ ਘਟਨਾ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੈ ਤੇ ਨੇੜੇ ਤੇੜੇ ਦੇ CCTV ਖੰਗਾਲੇ ਜਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਮਾਮਲੇ ਦੇ ਵਿੱਚ ਆਰੋਪੀਆਂ ਤੱਕ ਪਹੁੰਚ ਬਣਾਈ ਜਾਵੇਗੀ। ਦੱਸਦੇ ਕਿ ਇਹ ਘਟਨਾ ਜਲੰਧਰ ਦੀ ਦੱਸੀ ਜਾ ਰਹੀ ਹੈ। ਜਲੰਧਰ ਦੇ ਬੂਟਾ ਮੰਡੀ ਦੇ ਇਲਾਕੇ ਦਾ ਰਹਿਣ ਵਾਲਾ ਇਹ ਸਿੰਗਰ ਦੱਸਿਆ ਜਾ ਰਿਹਾ ਹੈ, ਜਿਸ ਦਾ ਨਾਂ ਸਾਹਿਲ ਸ਼ਾਹ ਹੈ। ਉਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਉਸ ਨੂੰ ਗੈਂਗਸਟਰ ਲਗਾਤਾਰ ਉਸ ਦੇ ਲਈ ਗਾਣਾ ਲਿਖਣ ਦੇ ਲਈ ਦਬਾਅ ਬਣਾ ਰਹੇ ਸੀ, ਉਸ ਦੇ ਨਾਲ ਕੰਮ ਕਰਨ ਦੇ ਲਈ ਦਬਾਅ ਬਣਾਇਆ ਜਾ ਰਿਹਾ ਸੀ। ਉਸ ਦਾ ਕਹਿਣਾ ਹੈ ਕਿ ਇਹਨਾਂ ਸਾਰੇ ਗੱਲਾਂ ਨੂੰ ਉਸ ਦੇ ਵੱਲੋਂ ਨਕਾਰਿਆ ਜਾ ਰਿਹਾ ਸੀ। ਉਸ ਦਾ ਕਹਿਣਾ ਹੈ ਕਿ ਨਕਾਰੇ ਜਾਣ ਦੇ ਕਾਰਨ ਉਸ ਦੇ ਉੱਪਰ ਹਮਲਾ ਹੋਇਆ। ਉਸ ਤੋਂ ਬਾਅਦ ਉਸ ਦਾ ਕਹਿਣਾ ਹੈ ਕਿ ਉਹ ਤਾਂ ਦੇਰ ਰਾਤ ਚੰਡੀਗੜ੍ਹ ਤੋਂ ਸ਼ੋਅ ਲਾ ਕੇ ਵਾਪਸ ਪਰਤਿਆ ਸੀ, ਉਹ ਘਰ ਦੇ ਵਿੱਚ ਮੌਜੂਦ ਨਹੀਂ ਸੀਗਾ ਜਦੋਂ ਗੋਲੀਆਂ ਚੱਲੀਆਂ ਨੇ। ਤੇ ਉਸ ਦਾ ਕਹਿਣਾ ਹੈ ਕਿ ਜਦੋਂ ਉਹ ਸ਼ੋਅ ਲਗਾ ਕੇ ਵਾਪਸ ਘਰ ਪਰਤਦਾ ਤਾਂ ਉਸ ਦੇ ਘਰ ਦੇ ਬਾਹਰ ਬੂਹੇ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਸੀਗੇ ਤੇ ਉਸ ਨੂੰ ਉੱਥੋਂ ਦੀ ਖੋਲ ਬਰਾਮਦ ਹੁੰਦਾ। ਉਸ ਦਾ ਕਹਿਣਾ ਹੈ ਕਿ ਖੋਲ ਮਿਲਣ ਤੋਂ ਬਾਅਦ ਉਸ ਦੇ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੇ ਵੱਲੋਂ ਹੁਣ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਨੇੜੇ ਤੇੜੇ ਦੇ CCTV ਖੰਗਾਲੇ ਜਾ ਰਹੇ ਹੈ ਤੇ ਜਲਦ ਹੀ ਇਸ ਮਾਮਲੇ ਦੇ ਵਿੱਚ ਆਰੋਪੀਆਂ ਤੱਕ ਪਹੁੰਚ ਬਣਾਈ ਜਾ ਸਕਦੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਕੁਝ ਇਲਜ਼ਾਮ ਉਸ ਸਿੰਗਰ ਦੇ ਵੱਲੋਂ ਲਗਾਏ ਜਾ ਰਹੇ ਨੇ।
ਹਾਂਜੀ ਸਰ, ਰਾਤੀ ਗੋਲੀਆਂ ਤਿੰਨ ਫਾਇਰਿੰਗ ਕੀਤੇ ਆ।
ਤੁਹਾਡਾ ਕੀ ਨਾਮ ਹੈ ਜੀ?
ਚਮਨ ਲਾਲ।
ਚਮਨ ਲਾਲ ਜੀ, ਤੇ ਕਿੰਨੇ ਵਜੇ ਫਾਇਰਿੰਗ ਹੋਈ ਹੈ?
12:30 ਵਜੇ ਦੀ ਗੱਲ ਹੈ।
ਤੁਹਾਨੂੰ ਕਿੱਦਾਂ ਪਤਾ, ਕਦੋਂ ਪਤਾ ਲੱਗਾ?
12:30 ਵਜੇ ਪਤਾ ਲੱਗ ਸਵੇਰੇ ਸ਼ਾਮੀ ਵੀ ਪਤਾ ਲੱਗਾ ਅੱਜ।
ਅੱਜ ਸ਼ਾਮੀ?
ਅੱਜ ਸ਼ਾਮੀ, ਉਹ ਵੀ ਪਾਣੀ ਦੇ ਵਿੱਚੋਂ ਮੈਂ ਜਦੋਂ ਦੇਖਿਆ ਤੇ ਵਿੱਚੋਂ ਨਿਕਲਿਆ ਰੋਂਦ।
ਰੋਂਦ ਨਿਕਲਿਆ। ਤੇ ਤੁਹਾਨੂੰ ਰਾਤੀ ਨਹੀਂ ਪਤਾ ਲੱਗਾ ਜਦੋਂ ਗੋਲੀ ਚੱਲੀ, ਆਵਾਜ਼ ਆਂਦੀ ਗੋਲੀ ਚੱਲੀ?
ਹਾਂਜੀ। ਆਵਾਜ਼ ਫੰਕਸ਼ਨ ਸੀਗਾ ਵਿਆਹ ਇੱਥੇ ਲਾਗੇ, ਅਸੀਂ ਕਿਹਾ ਖਰੇ ਪਟਾਕਿਆਂ ਦੀ ਆਵਾਜ਼ ਆ।
ਇੱਧਰ ਦੇਖੋ। ਅੱਛਾ ਜੀ।
ਹਾਂਜੀ, ਤਾਂ ਆ।
ਤੇ ਕਿੰਨੇ ਕੁ ਫਾਇਰ ਕੀਤੇ ਉਹਨਾਂ ਨੇ?
ਆਹ ਤਿੰਨ ਫਾਇਰ ਹੋਏ, ਦੇਖ ਲਓ।